ਸਤਿ ਸ਼੍ਰੀ ਅਕਾਲ ਦੋਸਤੋ, ਮੈਂ Ranvir Singh bhartbaj ਅਤੇ ਮੇਰੇ ਪਿਆਰੇ ਬੱਚਿਓ, ਆਪ ਸਭ ਨੂੰ ਪਿਆਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ class 6 ਦੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜੋ ਪਾਠ ਪੁਸਤਕ ਹੈ, ਉਸ ਦਾ ਚੈਪਟਰ ਨੰਬਰ 7 ਤੇ ਭਾਗ ਨੰਬਰ 2 ਦਾ ਚੈਪਟਰ ਨੰਬਰ ਪਹਿਲਾ ਕਿਹਾ ਜਾਵੇ, ਉਸ ਦਾ ਅਧਿਐਨ, ਯਾਨੀ ਕਿ ਪ੍ਰਾਚੀਨ ਇਤਿਹਾਸ ਦਾ ਅਧਿਐਨ ਕਰਨ ਜਾ ਰਹੇ ਹਾਂਗੇ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਪਿਛਲੀਆਂ ਕਲਾਸਾਂ ਦੇ ਵਿੱਚ ਅਸੀਂ ਸਾਡੀ ਪ੍ਰਿਥਵੀ, ਸੂਰਜ ਦਾ ਅੰਗ ਅਤੇ ਕਿਵੇਂ ਅਸੀਂ ਅੱਜ ਦੇ ਯੁੱਗ ਦੇ ਵਿੱਚ ਆਏ, ਇਹ ਸਭ ਪ੍ਰਿਥਵੀ ਦੇ ਬਾਰੇ ਪੜ੍ਹਿਆ ਹੋਵੇਗਾ ਜਿਓਗ੍ਰਾਫੀ ਚੈਪਟਰ ਦੇ ਵਿੱਚ। ਅਤੇ ਇਹ ਵਿਕਾਸ ਕਿਵੇਂ ਹੋਇਆ, ਕਿਵੇਂ ਤਬਦੀਲੀਆਂ ਹੋਈਆਂ, ਧਰਤੀ ਦਾ ਜੋ ਭੂ ਭਾਗ ਹੈ ਕਿਵੇਂ ਅਲੱਗ ਹੋਇਆ, ਕਿਵੇਂ ਹਿਮਾਲਿਆ ਦਾ ਜਨਮ ਹੋਇਆ, ਇਹ ਸਭ ਪੜ੍ਹ ਚੁੱਕੇ ਹੋ। ਤੇ ਪਿਛਲੇ ਭਾਗ ਵਿੱਚ ਅਸੀਂ ਪ੍ਰਿਥਵੀ ਅਤੇ ਗ੍ਰਹਿਆਂ ਦੇ ਵਿਭਿੰਨ ਭੂਗੋਲਿਕ ਪੱਖਾਂ ਬਾਰੇ ਪੜ੍ਹਿਆ ਹੈ ਅਤੇ ਇਹ ਜਾਣਿਆ ਹੈ ਕਿ ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਨਾ ਸਾਡੇ ਲਈ ਕਿਉਂ ਜ਼ਰੂਰੀ ਹੈ। ਇਸ ਭਾਗ ਵਿੱਚ ਅਸੀਂ ਪ੍ਰਾਚੀਨ ਕਾਲ ਦੇ ਇਤਿਹਾਸ ਦਾ ਅਧਿਐਨ ਕਰਾਂਗੇ, ਜੋ ਪਹਿਲਾਂ ਵਾਲਾ ਸਮਾਂ ਸੀ, ਯਾਨੀ ਕਿ ਭੂਤਕਾਲ, ਅਤੀਤ ਕਿਹਾ ਜਾਂਦਾ ਜਿਸ ਨੂੰ। ਇਤਿਹਾਸ ਅਤੀਤ ਦਾ ਅਧਿਐਨ ਹੈ। ਇਹ ਸਾਨੂੰ ਦੱਸਦਾ ਹੈ ਕਿ ਸ਼ੁਰੂ ਵਿੱਚ ਮਨੁੱਖ ਕਿਵੇਂ ਰਹਿੰਦਾ ਸੀ ਅਤੇ ਕਿਵੇਂ ਸਮੇਂ ਦੇ ਨਾਲ ਸੱਭਿਅਤਾਵਾਂ ਦਾ ਵਿਕਾਸ ਹੋਇਆ। ਪਰ ਸ਼ਾਇਦ ਤੁਸੀਂ ਇਹ ਜਾਣਨਾ ਚਾਹੋਗੇ ਕਿ ਜੋ ਬੀਤ ਚੁੱਕਿਆ ਉਸ ਦਾ ਅਧਿਐਨ ਕਿਉਂ ਕੀਤਾ ਜਾਵੇ। ਸ਼ਾਇਦ ਤੁਸੀਂ ਇਹ ਵੀ ਸੋਚੋਗੇ ਕਿ ਇਹ ਫਜ਼ੂਲ ਅਤੇ ਨਿਰਰਥਕ ਹੈ, ਪਰੰਤੂ ਅਜਿਹਾ ਨਹੀਂ ਹੈ ਬੱਚਿਓ। ਇਹ ਠੀਕ ਕਿਹਾ ਗਿਆ ਹੈ ਕਿ ਇਤਿਹਾਸ ਚੰਗੇ ਭਵਿੱਖ ਲਈ ਅਤੀਤ ਦਾ ਅਧਿਐਨ ਹੈ। ਜੇਕਰ ਅਸੀਂ ਭਵਿੱਖ ਵਿੱਚ ਇੱਕ ਮਜ਼ਬੂਤ ਅਤੇ ਆਦਰਸ਼ ਸਮਾਜ ਦੀ ਸਥਾਪਨਾ ਕਰਨਾ ਅਤੇ ਅੱਗੇ ਵਧਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹ ਪਤਾ ਲਗਾਉਣਾ ਜ਼ਰੂਰੀ ਹੈ ਕਿ ਅਸੀਂ ਵਰਤਮਾਨ ਸਥਿਤੀ ਤੱਕ ਕਿਵੇਂ ਪੁੱਜੇ ਸੀਗੇ, ਕਿਵੇਂ ਪੱਥਰ ਯੁੱਗ ਆਇਆ ਤੇ ਆਦਿ ਮਾਨਵ ਯੁੱਗ ਦੇ ਵਿੱਚ ਅਸੀਂ ਦੇਖਦੇ ਆਂਗੇ ਤੇ ਸਿੰਧੂ ਘਾਟੀ ਸੱਭਿਅਤਾ, ਇਸ ਦੇ ਵਿੱਚ ਅਸੀਂ ਦੇਖਾਂਗੇ ਅੱਗੇ ਕਿਵੇਂ ਕਿਵੇਂ ਮਨੁੱਖ ਨੇ ਡਿਵਲਪਮੈਂਟ ਕੀਤਾ ਤੇ ਜੋ ਅੱਜ ਦਾ ਮਨੁੱਖ ਹੈ, ਜਿਹਨੂੰ ਅਸੀਂ ਮਾਡਰਨ ਯੁੱਗ ਵੀ ਕਹਿ ਦਿੰਦੇ ਹਾਂ, ਕਿਵੇਂ ਇਹ ਹੋਂਦ ਵਿੱਚ ਆਇਆ। ਦੇਖਿਆ ਪੂਰਬ ਇਤਿਹਾਸ ਕਾਲ ਅਤੇ ਇਤਿਹਾਸ ਕਾਲ। ਮਨੁੱਖੀ ਜੀਵਨ ਦੇ ਲੰਮੇ ਕਾਲ ਨੂੰ ਦੋ ਕਾਲਾਂ, ਪੂਰਬ ਇਤਿਹਾਸ ਕਾਲ ਅਤੇ ਇਤਿਹਾਸ ਕਾਲ ਵਿੱਚ ਵੰਡਿਆ ਗਿਆ ਹੈ। ਪੂਰਬ ਇਤਿਹਾਸ ਕਾਲ ਕੀ ਹੈ ਬੱਚਿਓ? ਜਿਸ ਕਾਲ ਦਾ ਸਾਡੇ ਕੋਲ ਲਿਖਤੀ ਵੇਰਵਾ ਨਹੀਂ ਹੈ, ਉਸ ਨੂੰ ਪੂਰਬ ਇਤਿਹਾਸ ਕਾਲ ਕਿਹਾ ਜਾਂਦਾ ਹੈ। ਯਾਨੀ ਕਿ ਇਤਿਹਾਸ ਕੀ ਕਾਲ ਤੋਂ ਭਾਵ ਹੈ, ਜਿਸ ਕਾਲ ਦਾ ਸਾਡੇ ਕੋਲ ਕੋਈ ਲਿਖਤੀ ਵੇਰਵਾ ਹੈ, ਉਸ ਨੂੰ ਇਤਿਹਾਸ ਕਿਹਾ ਜਾਂਦਾ ਹੈ। ਪ੍ਰਚਲਿਤ ਗ੍ਰੈਗੋਰੀਅਨ ਕੈਲੰਡਰ ਅਨੁਸਾਰ ਇਤਿਹਾਸ ਨੂੰ ਈਸਾ ਪੂਰਬ, ਬਿਫੋਰ ਕ੍ਰਾਈਸਟ BC, ਅਤੇ ਈਸਵੀ, ਐਨੋ ਡੋਮਿਨੀ AD ਵਿੱਚ ਵੰਡਿਆ ਜਾਂਦਾ ਹੈ। ਈਸਾ ਮਸੀਹ, ਜੀਸਸ ਕ੍ਰਾਈਸਟ ਦੇ ਜਨਮ ਤੋਂ ਪਹਿਲਾਂ ਦੇ ਸਮੇਂ ਨੂੰ ਈਸਾ ਪੂਰਬ ਅਤੇ ਜਨਮ ਤੋਂ ਬਾਅਦ ਦੇ ਸਮੇਂ ਨੂੰ ਈਸਵੀ ਨਾਲ ਦਰਸਾਇਆ ਜਾਂਦਾ ਹੈ।
Anno Domini, after Isa the birth ਤੇ ਬਿਫੋਰ ਕ੍ਰਾਈਸਟ, ਈਸਾ ਪੂਰਵ। ਹਾਂਜੀ ਬੱਚਿਓ, ਅਸੀਂ ਦੇਖਦੇ ਹਾਂ ਕਿ ਸਾਡੇ ਕੋਲੇ ਜੋ ਈਸਾ ਦਾ ਜਨਮ ਹੈ, ਯਾਨੀ ਕਿ ਇਸ ਨੂੰ ਅਸੀਂ ਮੰਨ ਲੈਂਦੇ ਹਾਂ ਇੱਥੇ ਈਸਾ ਮਸੀਹ ਦਾ ਜਨਮ ਹੋ ਜਾਂਦਾ ਹੈਗਾ। ਜੋ ਇਸ ਤੋਂ ਪਹਿਲਾਂ ਦੀਆਂ ਘਟਨਾਵਾਂ ਨੇਗੀਆਂ, ਉਹ ਸਾਰੀਆਂ ਈਸਾ ਪੂਰਬ ਹੁੰਦੀਆਂ ਨੇ, BC ਦੇ ਵਿੱਚ ਲਿਖਦੇ ਹਾਂ। ਤੇ ਜੋ ਸਾਡੇ ਕੋਲ ਇੱਧਰ ਦੀਆਂ ਘਟਨਾਵਾਂ ਹੁੰਦੀਆਂ ਨੇ ਉਸ ਦੇ ਜਨਮ ਤੋਂ ਬਾਅਦ ਦੀਆਂ, ਆਫਟਰ ਈਸਾ ਮਸੀਹ ਦੇ ਜਨਮ ਤੋਂ, ਜਿਹਨੂੰ ਐਨੋ ਡੋਮਿਨੀ AD ਕਿਹਾ ਜਾਂਦਾ ਹੈ, ਉਸ ਨੂੰ ਅਸੀਂ ਇਸ ਸਥਿਤੀ ਦੇ ਵਿੱਚ ਰੱਖਦੇ ਹਾਂ। ਫੋਰ ਐਗਜ਼ਾਮਪਲ, ਅਸੀਂ ਜੇਕਰ ਗੱਲ ਕਰੀਏ 1857 ਦਾ ਵਿਦਰੋਹ, ਤਾਂ ਅਸੀਂ ਉਸ ਨੂੰ ਇਸ ਤਰ੍ਹਾਂ ਲਿਖਾਂਗੇ। ਪਰ ਇਹ ਜਿਹੜੀ BC ਹੈ, ਉਸ ਨੂੰ ਅਸੀਂ ਉਲਟ ਲਿਖਦੇ ਹਾਂ। ਫੋਰ ਐਗਜ਼ਾਮਪਲ, ਅਸੀਂ ਜੇ ਦੇਖਿਆ ਕਿਸੇ ਵਿਅਕਤੀ ਦਾ ਜੋ ਜਨਮ ਮਿਤੀ ਹੈ, ਉਹ ਅਸੀਂ ਲਿਖਾਂਗੇ 1857 ਦੇ ਵਿੱਚ, ਪਰ ਉਸ ਦੀ ਜਨਮ ਮਿਤੀ ਅਸੀਂ 1857 ਦੇ ਵਿੱਚ ਕਰਵਾਈ ਤੇ ਉਸ ਤੋਂ ਪਹਿਲਾਂ ਅਸੀਂ 1758 ਦੇ ਵਿੱਚ ਉਸ ਦੀ ਮੌਤ, ਇਹ ਯਾਨੀ ਕਿ ਉਲਟ ਚੱਲਦਾ ਹੈਗਾ। ਆਸ਼ਾ ਕਰਦੇ ਹਾਂ ਤੁਹਾਨੂੰ AD ਤੇ BC ਦੇ ਵਿੱਚ ਕਨਫਿਊਜ਼ਨ ਦੂਰ ਹੋਈ ਹੋਵੇਗੀ, ਇਹ ਉਲਟ ਕਿਉਂ ਚੱਲਦੀ ਹੈਗੀ, ਇਸ ਦਾ ਕਾਰਨ ਇਹੀ ਹੈ। ਇਤਿਹਾਸ ਦੇ ਲਿਖਤੀ ਵੇਰਵੇ ਤੋਂ ਮਿਤੀਆਂ, ਲੋਕਾਂ ਦੇ ਨਾਂ ਅਤੇ ਸਥਾਨਾਂ ਬਾਰੇ ਜਾਣਕਾਰੀ ਮਿਲਦੀ ਹੈ। ਸਾਨੂੰ ਲਗਭਗ 5000 ਸਾਲ ਦਾ ਇਤਿਹਾਸ ਮਿਲਦਾ ਹੈ। ਸ਼ੁਰੂ ਵਿੱਚ ਮਨੁੱਖ ਗੁਫਾਵਾਂ ਵਿੱਚ ਜਾਨਵਰਾਂ ਦੀ ਤਰ੍ਹਾਂ ਰਹਿੰਦਾ ਸੀਗਾ ਅਤੇ ਜੋ ਕੁਝ ਵੀ ਕੁਦਰਤੀ ਤੌਰ 'ਤੇ ਰੁੱਖਾਂ ਤੋਂ ਪੈਦਾ ਹੁੰਦਾ ਸੀ ਜਾਂ ਜਾਨਵਰਾਂ ਨੂੰ ਮਾਰ ਕੇ ਕੱਚਾ ਮਾਸ ਖਾ ਕੇ ਜੀਵਨ ਬਤੀਤ ਕਰਦਾ ਸੀ। ਹੌਲੀ ਹੌਲੀ ਉਸਨੇ ਘਰ ਬਣਾਉਣਾ ਸ਼ੁਰੂ ਕਰ ਦਿੱਤਾ। ਖੇਤੀ ਕਰਕੇ ਅੰਨ ਪੈਦਾ ਕਰਨਾ, ਅੱਗ ਬਾਲਣਾ ਅਤੇ ਭੋਜਨ ਪਕਾਉਣਾ, ਆਵਾਜਾਈ ਲਈ ਵਾਹਨ ਦਾ ਪ੍ਰਯੋਗ ਕਰਨਾ ਅਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਆਪਣੇ ਆਸ-ਪਾਸ ਦੇਖਦੇ ਹਾਂ, ਬਾਰੇ ਜਾਣਕਾਰੀ ਪ੍ਰਾਪਤ ਕਰ ਲਈ। ਮਨੁੱਖ ਨੂੰ ਵਾਤਾਵਰਨ ਅਵਸਥਾ ਤੱਕ, ਅਸੀਂ ਆਸ-ਪਾਸ ਦੇਖਿਆ ਕਿ ਅਵਸਥਾ ਤੱਕ ਪਹੁੰਚਣ ਲਈ ਜਿੰਨੇ ਵੀ ਸਾਲ ਲੱਗੇ, ਮਨੁੱਖ ਦੇ ਵਿਕਾਸ ਦੀ ਕਹਾਣੀ ਰੌਚਕ ਹੀ ਨਹੀਂ, ਸਗੋਂ ਗਿਆਨ ਵਿੱਚ ਵਾਧਾ ਕਰਨ ਵਾਲੀ ਵੀ ਹੈ। ਦੋਸਤੋ, ਅਸੀਂ ਦੇਖਦੇ ਆਂਗੇ ਕਿ ਜਿਹੜਾ ਆਦਿ ਮਾਨਵ ਸੀਗਾ, ਉਹ ਪਹਿਲਾਂ ਗੁਫਾਵਾਂ ਦੇ ਵਿੱਚ ਰਹਿੰਦਾ ਸੀ, ਜੰਗਲਾਂ ਦੇ ਵਿੱਚ ਰਿਹਾ ਕਰਦਾ ਸੀਗਾ। ਉਸ ਨੂੰ ਕੋਈ ਅੱਗ ਦੀ ਉਦੋਂ ਜਦੋਂ ਖੋਜ ਨਹੀਂ ਹੋਈ, ਤਾਂ ਉਹ ਦਰੱਖਤਾਂ ਤੋਂ ਜਿਹੜਾ ਉਤਪੰਨ ਵਸਤੂਆਂ ਹੁੰਦੀਆਂ ਸੀ ਜਾਂ ਜੰਗਲੀ ਜਾਨਵਰਾਂ ਦਾ ਮਾਸ ਖਾ ਕੇ ਆਪਣਾ ਜੋ ਭੋਜਨ ਕਰਿਆ ਕਰਦਾ ਸੀ ਅਤੇ ਅਜਿਹੇ ਕਈ ਵਾਰ ਉਹ ਘਾਟੀਆਂ ਦੇ ਕੰਢਿਆਂ ਉੱਤੇ ਵੀ ਰਹਿਣ ਲੱਗੇ ਅਤੇ ਹੌਲੀ ਹੌਲੀ ਜਦੋਂ ਨਦੀ ਘਾਟੀ ਦੇ ਕੰਢੇ ਉੱਤੇ ਰਹਿਣ ਲੱਗੇ ਤੇ ਉਹਨਾਂ ਨੂੰ ਪਾਣੀ ਦਾ ਜੋ ਨਾਲ ਖੇਤੀ ਕਰਨ ਦਾ ਢੰਗ ਅਪਣਾਇਆ ਗਿਆ ਅਤੇ ਫਿਰ ਉਹਨਾਂ ਨੇ ਅੱਗ ਦੀ ਖੋਜ ਕੀਤੀ ਅਤੇ ਪਹੀਏ ਦੀ ਖੋਜ ਹੋਈ, ਜਿਸ ਦੇ ਨਾਲ ਆਵਾਜਾਈ ਦੇ ਸਾਧਨ ਦੇ ਵਿੱਚ ਤਰੱਕੀ ਹੋਈ ਅਤੇ ਹੌਲੀ ਹੌਲੀ ਅੱਜ ਦਾ ਮਾਡਰਨ ਯੁੱਗ ਸਾਨੂੰ ਦੇਖਣ ਨੂੰ ਮਿਲਦਾ ਹੈ। ਪ੍ਰਾਚੀਨ ਕਾਲ ਵਿੱਚ ਮਨੁੱਖ ਕਿੱਥੇ ਰਹਿੰਦਾ ਸੀਗਾ? ਪ੍ਰਸ਼ਨ ਉੱਠਦਾ ਹੈਗਾ ਕਿ ਪੁਰਾਣੇ ਸਮਿਆਂ ਦੇ ਵਿੱਚ ਮਨੁੱਖ ਸੀ ਜਿਹੜਾ, ਕਿੱਥੇ ਰਹਿੰਦਾ ਸੀਗਾ? ਦੂਜਾ ਪ੍ਰਸ਼ਨ ਸ਼ਾਇਦ ਤੁਸੀਂ ਇਹ ਪੁੱਛੋਗੇ ਕਿ ਜਿਹੜੀਆਂ ਘਟਨਾਵਾਂ ਹਜ਼ਾਰਾਂ ਸਾਲ ਪਹਿਲਾਂ ਵਾਪਰੀਆਂ, ਉਹਨਾਂ ਬਾਰੇ ਅਸੀਂ ਕਿਵੇਂ ਜਾਣਦੇ ਹਾਂ? ਜਾਣ ਬੁੱਝ ਕੇ ਜਾਂ ਅਣਜਾਣੇ ਵਿੱਚ ਮਨੁੱਖ ਕਈ ਅਜਿਹੇ ਤੱਥ ਅਤੇ ਆਪਣੇ ਪਿੱਛੇ ਛੱਡ ਜਾਂਦਾ ਹੈ, ਜਿਨ੍ਹਾਂ ਤੋਂ ਸਾਨੂੰ ਮਨੁੱਖ ਦੀ ਕਹਾਣੀ ਜਾਣਨ ਵਿੱਚ ਸਹਾਇਤਾ ਮਿਲਦੀ ਹੈ। ਇਹਨਾਂ ਨੂੰ ਇਤਿਹਾਸ ਦੇ ਸਰੋਤ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਸਾਡੇ ਆਲੇ ਦੁਆਲੇ ਦੀਆਂ ਵਸਤਾਂ, ਘਟਨਾਵਾਂ, ਮਹੱਤਵਪੂਰਨ ਲੋਕਾਂ, ਖੋਜਾਂ ਅਤੇ ਵਿਗਿਆਨ ਦੇ ਬਾਰੇ ਅਨੇਕ ਪੁਸਤਕਾਂ ਲਿਖੀਆਂ ਜਾਂਦੀਆਂ ਹਨ। ਇਹਨਾਂ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਚੀਨ ਵਸਤਾਂ, ਚੀਜ਼ਾਂ, ਖੰਡਰ ਆਦਿ ਪ੍ਰਾਚੀਨ ਕਾਲ ਬਾਰੇ ਜਾਣਕਾਰੀ ਪ੍ਰਾਪਤ ਕਰਨ ਵਿੱਚ ਸਾਡੀ ਸਹਾਇਤਾ ਕਰਦੇ ਹਨ। ਪੁਸਤਕਾਂ, ਸਾਹਿਤ ਸਰੋਤ, ਪ੍ਰਾਚੀਨ ਖੰਡਰ ਅਤੇ ਵਸਤਾਂ ਆਦਿ ਇਤਿਹਾਸ ਦੇ ਸਰੋਤ ਅਖਵਾਉਂਦੀਆਂ ਹਨ। ਦੋਸਤੋ, ਸਾਹਿਤਕ ਸਰੋਤ ਸਾਡੇ ਕੋਲੇ ਬਹੁਤ ਸਾਰੀਆਂ ਧਾਰਮਿਕ ਪੁਸਤਕਾਂ, ਜਿਵੇਂ ਕਿ ਵੈਦ, ਬ੍ਰਾਹਮਣ ਗ੍ਰੰਥ, ਆਰਣਯਕ, ਉਪਨਿਸ਼ਦ, ਸੂਤਰ, ਮਹਾਕਾਵਿ, ਰਮਾਇਣ, ਮਹਾਭਾਰਤ ਅਤੇ ਪੁਰਾਣ ਨੂੰ ਸਾਹਿਤਕ ਸਰੋਤ ਕਿਹਾ ਜਾਂਦਾ ਹੈ। ਬੋਧੀਆਂ ਅਤੇ ਜੈਨੀਆਂ ਨੇ ਵੀ ਬਹੁਤ ਸਾਰੀਆਂ ਪੁਸਤਕਾਂ ਲਿਖੀਆਂ। ਇਹ ਪੁਸਤਕਾਂ ਧਰਮ ਤੋਂ ਇਲਾਵਾ ਆਪਣੇ ਸਮਕਾਲੀਨ ਘਟਨਾਵਾਂ ਅਤੇ ਸਮਾਜ ਬਾਰੇ ਜਾਣਕਾਰੀ ਦਿੰਦੀਆਂ ਹਨ, ਜਿਸ ਸਮੇਂ ਉਹ ਲਿਖੀਆਂ ਗਈਆਂ ਸਨ। ਪ੍ਰਾਚੀਨ ਕਾਲ ਦੇ ਨਿਯਮਾਂ ਅਤੇ ਕਾਨੂੰਨਾਂ ਬਾਰੇ ਵੀ ਪੁਸਤਕਾਂ ਲਿਖੀਆਂ ਗਈਆਂ ਹਨ, ਜਿਨ੍ਹਾਂ ਨੂੰ ਧਰਮ ਸ਼ਾਸਤਰ ਕਿਹਾ ਜਾਂਦਾ ਹੈ, ਜਿਵੇਂ ਕਿ ਮਨੁਸਮ੍ਰਿਤੀ। ਇਸੇ ਤਰ੍ਹਾਂ ਸ਼ਾਸਨ ਪ੍ਰਬੰਧ ਬਾਰੇ ਕੌਟਿਲਿਆ ਦੁਆਰਾ ਅਰਥ ਸ਼ਾਸਤਰ ਨਾਂ ਦੀ ਪੁਸਤਕ ਲਿਖੀ ਗਈ ਹੈ। ਇਸ ਤੋਂ ਇਲਾਵਾ ਭਾਸ, ਕਾਲੀਦਾਸ ਅਤੇ ਹੋਰ ਵਿਦਵਾਨਾਂ ਦੁਆਰਾ ਬਹੁਤ ਸਾਰੇ ਨਾਟਕ ਲਿਖੇ ਗਏ ਹਨ। ਕਹਾਣੀ ਲਿਖਣ ਦਾ ਆਰੰਭ ਸਭ ਤੋਂ ਪਹਿਲਾਂ ਭਾਰਤ ਵਿੱਚ ਹੋਇਆ ਸੀਗਾ। ਬਹੁਤ ਸਾਰੀਆਂ ਕਹਾਣੀਆਂ ਲਿਖੀਆਂ ਗਈਆਂ। ਆਰੀਆ ਭੱਟ ਅਤੇ ਬਾਰਾਹਮਿਹਿਰ ਵਰਗੇ ਵਿਗਿਆਨੀਆਂ ਨੇ ਆਪਣੀਆਂ ਖੋਜਾਂ ਬਾਰੇ ਪੁਸਤਕਾਂ ਲਿਖੀਆਂ। ਉਹਨਾਂ ਦੀਆਂ ਪੁਸਤਕਾਂ ਤੋਂ ਪਤਾ ਲੱਗਦਾ ਹੈ ਕਿ ਵਿਗਿਆਨ ਅਤੇ ਗਣਿਤ ਦੇ ਖੇਤਰ ਵਿੱਚ ਦੂਸਰੇ ਦੇਸ਼ਾਂ ਨਾਲੋਂ ਭਾਰਤ ਬਹੁਤ ਅੱਗੇ ਸਨ। ਪੁਰਾਤਾਤਵਿਕ ਸਰੋਤ। ਪੁਰਾਤਾਤਵਿਕ ਸਰੋਤ ਵਿੱਚ ਪੁਰਾਤਨ ਇਮਾਰਤਾਂ, ਬਰਤਨ, ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਵਸਤਾਂ, ਸਿੱਕੇ ਅਤੇ ਪ੍ਰਾਚੀਨ ਅਭਿਲੇਖ ਸਨ।
ਲਗਭਗ 300 ਈਸਵੀ ਦੇ ਵਿੱਚ ਅਸੀਂ ਦੇਖਦੇ ਆਂਗੇ, ਸਭ ਤੋਂ ਪ੍ਰਾਚੀਨ ਜੋ ਅਭਿਲੇਖ ਨੇਗੇ, ਉਹ ਅਸ਼ੋਕ ਦੇ ਪਾਏ ਗਏ ਨੇਗੇ, ਜੋ ਬ੍ਰਹਮੀ ਆਦਿ ਲਿਪੀਆਂ ਦੇ ਵਿੱਚ ਮਿਲੇ ਹਨ। ਪੁਰਾਤਾਤਵਿਕ ਵਿਗਿਆਨੀਆਂ ਨੇ ਪ੍ਰਾਚੀਨ ਕਸਬੇ ਅਤੇ ਨਗਰਾਂ ਦੇ ਸਥਾਨਾਂ 'ਤੇ ਖੁਦਾਈ ਕਰਕੇ ਇਹਨਾਂ ਵਸਤਾਂ ਨੂੰ ਲੱਭਿਆ ਹੈ। ਅਗਲੇ ਅਧਿਆਇ ਵਿੱਚ ਤੁਸੀਂ ਸਿੰਧ ਘਾਟੀ ਸੱਭਿਅਤਾ ਅਤੇ ਹੋਰ ਸੱਭਿਅਤਾਵਾਂ ਬਾਰੇ ਪੜ੍ਹੋਗੇ। ਉੱਥੇ ਅਸੀਂ ਤੁਹਾਨੂੰ ਦੱਸਾਂਗੇ ਕਿ ਇਹਨਾਂ ਸ਼ਹਿਰਾਂ ਦੀ ਖੋਜ ਕਿਸ ਤਰ੍ਹਾਂ ਹੋਈ ਅਤੇ ਇਹਨਾਂ ਤੋਂ ਪ੍ਰਾਚੀਨ ਇਤਿਹਾਸ ਬਾਰੇ ਕੀ ਜਾਣਕਾਰੀ ਮਿਲਦੀ ਹੈ। ਵੱਖ-ਵੱਖ ਕਾਲਾਂ ਦੇ ਬਰਤਨ ਵੀ ਇੱਕ ਦੂਜੇ ਤੋਂ ਵੱਖਰੇ ਹਨ। ਇਹਨਾਂ ਤੋਂ ਉਸ ਸਮੇਂ ਦੇ ਲੋਕਾਂ ਦੀ ਜੀਵਨ ਸ਼ੈਲੀ ਬਾਰੇ ਪਤਾ ਲੱਗਦਾ ਹੈ। ਪੁਰਾਤਾਤਵਿਕ ਵਿਗਿਆਨੀ: ਜੋ ਵਿਅਕਤੀ ਪੁਰਾਤਾਤਵਿਕ ਸਰੋਤਾਂ ਦਾ ਅਧਿਐਨ ਕਰਦਾ ਹੈ, ਉਸ ਨੂੰ ਪੁਰਾਤਾਤਵਿਕ ਵਿਗਿਆਨੀ ਕਿਹਾ ਜਾਂਦਾ ਹੈ। ਪੁਰਾਤਾਤਵਿਕ ਸਰੋਤਾਂ ਦੇ ਵਿੱਚ ਸਾਡੇ ਕੋਲੇ ਸਿੱਕੇ। ਕਹਿੰਦਾ, ਪ੍ਰਾਚੀਨ ਕਾਲ ਵਿੱਚ ਕਲੀ, ਤਾਂਬੇ, ਕਾਂਸੇ, ਚਾਂਦੀ ਅਤੇ ਸੋਨੇ ਆਦਿ ਦੇ ਸਿੱਕੇ ਬਣਾਏ ਜਾਂਦੇ ਸਨ। ਕਈ ਥਾਵਾਂ 'ਤੇ ਪੁਰਾਣੇ ਸਿੱਕੇ ਵੀ ਲੱਭੇ ਹਨ। ਉਹਨਾਂ ਉੱਤੇ ਰਾਜਿਆਂ ਦੇ ਚਿੱਤਰ ਅਤੇ ਅਨੇਕ ਸਿੱਕਿਆਂ ਦੇ ਅਧਿਐਨ ਨੂੰ ਮੁਦਰਾ ਸ਼ਾਸਤਰ ਕਿਹਾ ਜਾਂਦਾ ਹੈ। ਹੋਰ ਚੀਜ਼ਾਂ ਜਿਵੇਂ ਕਿ ਜਾਨਵਰਾਂ ਦੇ ਚਿੱਤਰ, ਧਾਰਮਿਕ ਚਿੰਨ੍ਹ, ਸਿੱਕਾ ਜਾਰੀ ਕਰਨ ਵਾਲੇ ਦਾ ਨਾਂ ਅਤੇ ਕਦੀ-ਕਦੀ ਮਿਤੀਆਂ ਵੀ ਲਿਖੀਆਂ ਹੁੰਦੀਆਂ ਹਨ। ਇਹਨਾਂ ਤੋਂ ਸਾਨੂੰ ਪ੍ਰਾਚੀਨ ਰਾਜਿਆਂ, ਉਹਨਾਂ ਦੇ ਵੰਸ਼, ਪ੍ਰਾਚੀਨ ਕਾਲ ਦੇ ਧਾਰਮਿਕ ਵਿਸ਼ਵਾਸਾਂ ਆਦਿ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਸਿੱਕੇ ਮੁੱਖ ਤੌਰ 'ਤੇ ਚੀਜ਼ਾਂ ਖਰੀਦਣ, ਵੇਚਣ ਲਈ ਵਰਤੇ ਜਾਂਦੇ ਸਨ। ਇਸ ਲਈ ਇਹ ਸਾਨੂੰ ਆਪਣੇ ਸਮਕਾਲੀਨ ਲੋਕਾਂ ਦੇ ਆਰਥਿਕ ਜੀਵਨ ਬਾਰੇ ਜਾਣਕਾਰੀ ਦਿੰਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਸਿੱਕੇ ਕਿਹੜੀਆਂ-ਕਿਹੜੀਆਂ ਧਾਤਾਂ ਦੇ ਬਣਾਏ ਜਾਂਦੇ ਸਨ? ਸਮਾਰਕਾਂ ਦੇ ਵਿੱਚ ਅਸੀਂ ਗੱਲ ਕਰੀਏ, ਸਮਾਰਕਾਂ ਦਾ ਅਧਿਐਨ ਕਰਨ ਨਾਲ ਮਹੱਤਵਪੂਰਨ ਇਤਿਹਾਸਕਾਰੀ ਜਾਣਕਾਰੀ ਮਿਲਦੀ ਹੈ। ਆਪਣੇ ਦੇਸ਼ ਦੇ ਵੱਖ-ਵੱਖ ਭਾਗਾਂ ਵਿੱਚ ਅਸੀਂ ਸਤੰਭ, ਕਿਲ੍ਹੇ, ਮਹਿਲ ਵੇਖ ਸਕਦੇ ਹਾਂ, ਜੋ ਹਜ਼ਾਰਾਂ ਸਾਲ ਪਹਿਲਾਂ ਬਣੇ ਸਨ, ਜਿਨ੍ਹਾਂ ਨੂੰ ਸਮਾਰਕ ਕਿਹਾ ਜਾਂਦਾ ਹੈ। ਸਾਂਚੀ ਦਾ ਸਤੂਪ, ਅਸ਼ੋਕ ਦੇ ਸਤੰਭ ਅਤੇ ਨਾਲੰਦਾ ਯੂਨੀਵਰਸਿਟੀ ਦੇ ਖੰਡਰ ਆਦਿ ਪ੍ਰਾਚੀਨ ਭਾਰਤੀ ਸਮਾਰਕਾਂ ਵਿੱਚੋਂ ਕੁਝ ਹਨ। ਸਾਂਚੀ ਦਾ ਸਤੰਭ ਦੇ ਇਸ ਚਿੱਤਰ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ, ਇਹ ਹੈਗਾ ਸਾਂਚੀ ਦਾ ਸਤੰਭ।
ਸਿਲਾਲੇਖ ਕਹਿੰਦਾ ਪੱਥਰ ਦੇ ਸਤੰਭ, ਚਟਾਨਾਂ ਅਤੇ ਤਾਂਬੇ ਦੀਆਂ ਪਲੇਟਾਂ, ਮਿੱਟੀ ਦੀਆਂ ਤਖਤੀਆਂ ਅਤੇ ਮੰਦਰਾਂ ਦੀਆਂ ਕੰਧਾਂ ਉੱਤੇ ਲਿਖੇ ਸਿਲਾਲੇਖ ਇਤਿਹਾਸ ਦੇ ਮਹੱਤਵਪੂਰਨ ਸਰੋਤ ਹਨ। ਸਿਲਾਲੇਖਾਂ ਦੇ ਅਧਿਐਨ ਨੂੰ ਪੁਰਾਲੇਖ ਵਿੱਦਿਆ ਕਿਹਾ ਜਾਂਦਾ ਹੈ। ਇਹਨਾਂ ਵਿੱਚ ਉਸ ਸਮੇਂ ਦੀਆਂ ਮਹੱਤਵਪੂਰਨ ਘਟਨਾਵਾਂ ਦਾ ਵਰਣਨ ਕੀਤਾ ਗਿਆ ਹੈ, ਜਿਸ ਸਮੇਂ ਇਹ ਲੇਖ ਲਿਖੇ ਗਏ ਹਨ। ਉਦਾਹਰਨ ਵਜੋਂ ਪ੍ਰਸਿੱਧ ਸਮਰਾਟ ਅਸ਼ੋਕ ਨੇ ਮਨੁੱਖਾਂ ਦੀ ਭਲਾਈ ਲਈ ਆਪਣਾ ਸੰਦੇਸ਼ ਚਟਾਨਾਂ ਅਤੇ ਵਿਸ਼ਾਲ ਪੱਥਰਾਂ ਦੇ ਸਤੰਭਾਂ 'ਤੇ ਖੁਦਵਾ ਕੇ ਪੂਰੇ ਦੇਸ਼ ਵਿੱਚ ਲਗਵਾ ਦਿੱਤਾ, ਤਾਂ ਕਿ ਲੋਕ ਉਸ ਦੇ ਵਿਚਾਰਾਂ ਨੂੰ ਪੜ੍ਹ ਕੇ ਉਹਨਾਂ 'ਤੇ ਚੱਲ ਸਕਣ। ਚਿੱਤਰ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ ਜੋ ਸਮਰਾਟ ਅਸ਼ੋਕ ਦਾ ਸ਼ਿਲਾਲੇਖ ਹੈਗਾ। ਸਮੁੰਦਰਗੁਪਤ ਅਤੇ ਸਕੰਦਗੁਪਤ ਵਰਗੇ ਅਨੇਕਾਂ ਰਾਜਿਆਂ ਨੇ ਆਪਣੀਆਂ ਪ੍ਰਾਪਤੀਆਂ ਨੂੰ ਪੱਥਰਾਂ ਦੇ ਸਤੰਭਾਂ 'ਤੇ ਖੁਦਵਾਇਆ। ਪ੍ਰਾਚੀਨ ਕਾਲ ਵਿੱਚ ਤਾਮਰ ਪੱਤਰਾਂ ਦੀ ਵਰਤੋਂ ਭੂਮੀ ਨੂੰ ਖਰੀਦਣ, ਵੇਚਣ ਅਤੇ ਭੂਮੀ ਦਾਨ ਕਰਨ ਲਈ ਕੀਤੀ ਜਾਂਦੀ ਸੀ। ਇਹ ਸਰਕਾਰੀ ਦਸਤਾਵੇਜ਼ ਸਨ। ਇਹਨਾਂ ਤੋਂ ਪਤਾ ਲੱਗਦਾ ਹੈ ਕਿ ਉਸ ਸਮੇਂ ਭੂਮੀ ਦੀ ਖਰੀਦ ਅਤੇ ਵੇਚ ਕਿਸ ਤਰ੍ਹਾਂ ਕੀਤੀ ਜਾਂਦੀ ਸੀ। ਇਹਨਾਂ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਇਸ ਵਿੱਚ ਸਰਕਾਰ ਦਾ ਕੀ ਯੋਗਦਾਨ ਸੀ। ਇਹਨਾਂ ਸਾਰੇ ਸਰੋਤਾਂ ਦੀ ਸਹਾਇਤਾ ਨਾਲ ਅਸੀਂ ਪ੍ਰਾਚੀਨ ਕਾਲ ਦਾ ਸਹੀ ਚਿੱਤਰ ਪੇਸ਼ ਕਰ ਸਕਦੇ ਹਾਂ। ਬੱਚਿਓ, ਕੀ ਤੁਸੀਂ ਸਖਤ ਸਤ੍ਹਾ ਉੱਤੇ ਲੇਖ ਉਕਰਨ ਦੇ ਲਾਭ ਦੱਸ ਸਕਦੇ ਹੋ? ਅਜਿਹਾ ਕਰਨ ਵਿੱਚ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਹਨ? ਯਾਦ ਰੱਖਣ ਯੋਗ ਨੁਕਤੇ। ਇਤਿਹਾਸ ਅਤੀਤ ਦਾ ਅਧਿਐਨ ਹੈ। ਇਤਿਹਾਸ ਸਾਨੂੰ ਦੱਸਦਾ ਹੈ ਕਿ ਸ਼ੁਰੂ ਵਿੱਚ ਮਨੁੱਖ ਕਿਵੇਂ ਰਹਿੰਦਾ ਸੀ ਅਤੇ ਸਮੇਂ ਦੇ ਨਾਲ ਨਾਲ ਸੱਭਿਅਤਾ ਦਾ ਵਿਕਾਸ ਕਿਵੇਂ ਹੋਇਆ। ਜਿਸ ਕਾਲ ਦਾ ਸਾਡੇ ਕੋਲ ਲਿਖਤੀ ਵੇਰਵਾ ਨਹੀਂ ਹੈ, ਉਸ ਨੂੰ ਪੂਰਵ ਇਤਿਹਾਸ ਕਾਲ ਕਿਹਾ ਜਾਂਦਾ ਹੈ। ਜਿਸ ਕਾਲ ਦਾ ਸਾਡੇ ਕੋਲ ਲਿਖਤੀ ਵੇਰਵਾ ਹੈ, ਉਸ ਨੂੰ ਇਤਿਹਾਸ ਕਾਲ ਕਿਹਾ ਜਾਂਦਾ ਹੈ। ਇਤਿਹਾਸ ਚੰਗੇ ਭਵਿੱਖ ਲਈ ਅਤੀਤ ਦਾ ਅਧਿਐਨ ਹੈ। ਜਿਹੜੇ ਵਿਅਕਤੀ ਇਤਿਹਾਸ ਨੂੰ ਲਿਖਦੇ ਹਨ, ਉਹਨਾਂ ਨੂੰ ਇਤਿਹਾਸਕਾਰ ਕਿਹਾ ਜਾਂਦਾ ਹੈ। ਅਸੀਂ ਇਤਿਹਾਸ ਬਾਰੇ ਜਾਣਕਾਰੀ ਸਾਹਿਤ ਅਤੇ ਪੁਰਾਤਾਤਵਿਕ ਸਰੋਤ, ਪ੍ਰਾਚੀਨ ਸਿੱਕੇ, ਸਮਾਰਕ, ਸ਼ਿਲਾਲੇਖ ਆਦਿ ਤੋਂ ਪ੍ਰਾਪਤ ਕਰਦੇ ਹਾਂ। ਬੱਚਿਓ, ਅਭਿਆਸ ਪ੍ਰਸ਼ਨ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪੂਰਵ ਇਤਿਹਾਸ ਕਾਲ ਅਤੇ ਇਤਿਹਾਸ ਕਾਲ ਤੋਂ ਤੁਹਾਡਾ ਕੀ ਭਾਵ ਹੈ? ਵੈਦਿਕ ਸਾਹਿਤ ਦੇ ਕਿਹੜੇ-ਕਿਹੜੇ ਗ੍ਰੰਥ ਮਿਲਦੇ ਹਨ? ਸਿਲਾਲੇਖ ਇਤਿਹਾਸ ਜਾਣਨ ਵਿੱਚ ਸਾਡੀ ਕਿਸ ਤਰ੍ਹਾਂ ਸਹਾਇਤਾ ਕਰਦੇ ਹਨ? ਇਤਿਹਾਸ ਦੇ ਪੁਰਾਤਾਤਵਿਕ ਸਰੋਤਾਂ ਤੋਂ ਕੀ ਭਾਵ ਹੈ? ਇਤਿਹਾਸ ਦੇ ਸਾਹਿਤਕ ਸਰੋਤਾਂ ਉੱਤੇ ਸੰਖੇਪ ਨੋਟ ਲਿਖੋ। ਸਮਾਰਕਾਂ ਦੇ ਅਧਿਐਨ ਤੋਂ ਕੀ ਜਾਣਕਾਰੀ ਮਿਲਦੀ ਹੈ? ਹੇਠ ਲਿਖੇ ਵਿੱਚ ਖਾਲੀ ਥਾਵਾਂ ਭਰੋ ਬੱਚਿਓ। ਇਤਿਹਾਸ ਡੈਸ਼ ਦਾ ਅਧਿਐਨ ਹੈ। ਇਤਿਹਾਸ ਡੈਸ਼ ਲਈ ਅਤੀਤ ਦਾ ਅਧਿਐਨ ਹੈ। ਕੌਟਿਲਿਆ ਦੁਆਰਾ ਡੈਸ਼ ਨਾਂ ਦੀ ਪੁਸਤਕ ਲਿਖੀ ਗਈ। ਪੁਸਤਕਾਂ ਸਾਹਿਤਕ ਸਰੋਤ ਪ੍ਰਾਚੀਨ ਖੇਤਰ ਅਤੇ ਵਸਤਾਂ ਡੈਸ਼ ਸਰੋਤ ਅਖਵਾਉਂਦੀਆਂ ਹਨ।
ਹੇਠ ਲਿਖੇ ਸ਼ਬਦਾਂ ਦਾ ਸਹੀ ਮਿਲਾਨ ਕਰੋ। ਆਰਿਆ ਭੱਟ, ਰਮਾਇਣ, ਸਾਮਦੇਵ, ਅਰਥ ਸ਼ਾਸਤਰ, ਇਹ ਕਿੰਨਾ ਕਿੰਨਾ ਦੀਆਂ ਰਚਨਾਵਾਂ ਸਨ? ਹੇਠ ਲਿਖੇ ਵਾਕਾਂ ਸਾਹਮਣੇ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਮਨੂ ਸਮ੍ਰਿਤੀ ਧਾਰਮਿਕ ਸ਼ਾਸਤਰ ਗ੍ਰੰਥ ਹੈ। ਇਸ ਦਾ ਕੀ ਉੱਤਰ ਹੋ ਜਾਏਗਾ? ਰਾਈਟ ਇਸ ਦਾ ਉੱਤਰ ਹੋ ਜਾਏਗਾ। ਅਰਣਯਕ ਵੈਦਿਕ ਸਾਹਿਤ ਦਾ ਹਿੱਸਾ ਨਹੀਂ ਹੈ। ਇਸ ਦਾ ਇਹ ਰੋਂਗ ਆਨਸਰ ਹੋ ਜਾਏਗਾ। ਸਿੱਕੇ ਇਸੇ ਇਤਿਹਾਸ ਦਾ ਸਰੋਤ ਨਹੀਂ ਹਨ। ਇਸ ਦਾ ਇਹ ਗਲਤ ਆਨਸਰ ਹੋ ਜਾਵੇਗਾ। ਸਮਰਾਟ ਅਸ਼ੋਕ ਨੇ ਆਪਣਾ ਸੰਦੇਸ਼ ਪੱਥਰ ਦੇ ਸਤੰਭਾਂ ਤੇ ਖੁਦਵਾਇਆ ਸੀ। ਹਾਂਜੀ ਦੋਸਤੋ, ਸਮਰਾਟ ਅਸ਼ੋਕ ਨੇ ਆਪਣੇ ਜੋ ਸ਼ਿਲਾਲੇਖ ਸਨ, ਉਹ ਪੱਥਰ ਆਦਿ ਕਈ ਤਰ੍ਹਾਂ ਦੇ ਮਿਲੇ ਹਨ। ਇਹ ਕੀ ਹੈ? ਠੀਕ ਹੋ ਜਾਏਗਾ। ਆਸ਼ਾ ਕਰਦੇ ਹਾਂ ਤੁਹਾਨੂੰ ਇਸ ਚੈਪਟਰ ਦੇ ਵਿੱਚੋਂ ਪ੍ਰਾਚੀਨ ਇਤਿਹਾਸ ਦੇ ਸਰੋਤਾਂ ਬਾਰੇ ਜਾਣਕਾਰੀ ਮਿਲੀ ਹੋਏਗੀ। ਤੇ ਇੱਕ ਅਜਾਇਬ ਘਰ ਗਤੀਵਿਧੀ ਦੇ ਲਈ ਤੁਸੀਂ ਇੱਕ ਅਜਾਇਬ ਘਰ ਦਾ ਨਿਰੀਖਣ ਕਰੋ ਅਤੇ ਉਹਨਾਂ ਚੀਜ਼ਾਂ ਦੀ ਸੂਚੀ ਤਿਆਰ ਕਰੋ ਜੋ ਤੁਹਾਡੇ ਵਿਚਾਰ ਅਨੁਸਾਰ ਪ੍ਰਾਚੀਨ ਇਤਿਹਾਸ ਦੇ ਵਿਸ਼ਵਾਸਯੋਗ ਸਰੋਤ ਹੋ ਸਕਦੀਆਂ ਹਨ। ਧੰਨਵਾਦ ਦੋਸਤੋ, ਮਿਲਾਂਗੇ ਅਸੀਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ ਅਤੇ ਆਪਣੇ ਜੋ ਐਗਜ਼ਾਮ ਦੀ ਤਿਆਰੀ ਕਰਨ ਦੇ ਲਈ, ਵਧੀਆ ਨੰਬਰ ਪ੍ਰਾਪਤ ਕਰਨ ਦੇ ਲਈ 6 ਤੋਂ 12th class ਦੀ ਜੋ NCERT ਲਾ ਲਓ ਤੇ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਜੋ ਬੁੱਕਾਂ ਨੇ, ਉਹਨਾਂ ਦਾ ਅਸੀਂ ਜੋ ਵੀਡੀਓ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।